ਨਮੀਸ਼ਾ ਪ੍ਰਿਆ ਦੀ ਫਾਂਸੀ ਦੀ ਸਜ਼ਾ ਫਿਲਹਾਲ ਟਲੀ। Yemen 'ਚ ਭਾਰਤੀ ਨਰਸ ਨਮੀਸ਼ਾ ਪ੍ਰਿਆ ਦੀ ਫਾਂਸੀ ਦੀ ਸਜ਼ਾ ਫਿਲਹਾਲ ਟਾਲ ਦਿੱਤੀ ਗਈ ਹੈ। ਨਮੀਸ਼ਾ ਪ੍ਰਿਆ ਪਿਛਲੇ ਅੱਠ ਸਾਲਾਂ ਤੋਂ Yemen ਦੀ ਜੇਲ੍ਹ 'ਚ ਕੈਦ ਹੈ ਅਤੇ ਉੱਥੋਂ ਦੀ ਸੁਪਰੀਮ ਕੋਰਟ ਨੇ ਉਸ ਨੂੰ ਹੱਤਿਆ ਦੇ ਜੁਰਮ 'ਚ ਫਾਂਸੀ ਦੀ ਸਜ਼ਾ ਸੁਣਾਈ ਹੈ। ਭਾਰਤ ਸਰਕਾਰ ਵੱਲੋਂ ਉਸ ਨੂੰ ਰਿਹਾ ਕਰਵਾਉਣ ਦੀਆਂ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਨਮੀਸ਼ਾ ਨੂੰ ਸੋਲਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਫਾਂਸੀ ਦੇਣ ਦੀ ਤਾਰੀਖ ਤੈਅ ਕਰ ਦਿੱਤੀ ਗਈ ਸੀ। ਵਿਦੇਸ਼ ਮੰਤਰਾਲੇ ਦੇ ਸੂਤਰਾਂ ਨੇ ਦੱਸਿਆ ਕਿ ਸਥਾਨਕ ਪ੍ਰਸ਼ਾਸਨ ਨੇ ਭਾਰਤੀ ਨਰਸ ਨੂੰ ਬੁੱਧਵਾਰ ਨੂੰ ਦਿੱਤੀ ਜਾਣ ਵਾਲੀ ਫਾਂਸੀ ਦੀ ਸਜ਼ਾ ਫਿਲਹਾਲ ਮੁਲਤਵੀ ਕਰ ਦਿੱਤੀ ਗਈ ਹੈ। ਇਸ ਬਾਰੇ ਭਾਰਤ ਦੇ ਸੁਪਰੀਮ ਕੋਰਟ 'ਚ ਵੀ ਇੱਕ ਮਾਮਲਾ ਦਾਖਲ ਕੀਤਾ ਗਿਆ ਸੀ। ਕੇਂਦਰ ਸਰਕਾਰ ਨੇ ਕੋਰਟ 'ਚ ਦੱਸਿਆ ਸੀ ਕਿ ਕਿਉਂਕਿ ਇਹ ਦੂਜੇ ਦੇਸ਼ 'ਚ ਦਾਖਲ ਮਾਮਲਾ ਹੈ, ਇਸ ਲਈ ਸਰਕਾਰ ਬਹੁਤ ਕੁਝ ਨਹੀਂ ਕਰ ਸਕਦੀ। ਵਿਦੇਸ਼ ਮੰਤਰਾਲੇ ਦੇ ਸੂਤਰਾਂ ਦਾ ਕਹਿਣਾ ਹੈ ਕਿ ਨਮੀਸ਼ਾ ਮਾਮਲੇ 'ਚ ਭਾਰਤੀ ਅੰਬੈਸੀ ਲਗਾਤਾਰ ਸਥਾਨਕ ਅਧਿਕਾਰੀਆਂ ਦੇ ਸੰਪਰਕ 'ਚ ਹੈ। ਨਮੀਸ਼ਾ ਦੇ ਪਰਿਵਾਰ ਦਾ ਪੀੜਤ ਪਰਿਵਾਰ ਨਾਲ ਸੰਪਰਕ ਕਰਵਾਉਣ 'ਚ ਵੀ ਅੰਬੈਸੀ ਨੇ ਆਪਣੀ ਭੂਮਿਕਾ ਨਿਭਾਈ ਹੈ ਤਾਂ ਜੋ ਇਹਨਾਂ ਵਿਚਕਾਰ ਸਿੱਧੀ ਗੱਲ ਹੋ ਸਕੇ। ਇਹ ਬਹੁਤ ਸੰਵੇਦਨਸ਼ੀਲ ਮਾਮਲਾ ਹੈ ਅਤੇ ਭਾਰਤੀ ਅਧਿਕਾਰੀ ਲਗਾਤਾਰ ਸਥਾਨਕ ਪ੍ਰਸ਼ਾਸਨ ਅਤੇ ਜੇਲ੍ਹ ਦੇ ਅਧਿਕਾਰੀਆਂ ਨਾਲ ਸੰਪਰਕ 'ਚ ਹਨ, ਜਿਸ ਕਾਰਨ ਫਾਂਸੀ ਦੀ ਤਾਰੀਖ ਅਜੇ ਟਾਲ ਦਿੱਤੀ ਗਈ ਹੈ। ਸਜ਼ਾ ਮੁਲਤਵੀ ਕਰਨ ਦੇ ਹੁਕਮ ਤੇ Yemen 'ਚ ਜੇਲ੍ਹ ਦੇ ਐਗਜ਼ੀਕਿਊਸ਼ਨ ਅਫਸਰ ਅਤੇ ਅਦਾਲਤ ਦੇ ਸਥਾਨਕ ਜੱਜ ਨੇ ਹਸਤਾਖਰ ਕੀਤੇ ਹਨ। ਚੇਤੇ ਰਹੇ ਕਿ ਨਮੀਸ਼ਾ ਨੂੰ ਫਾਂਸੀ ਦੀ ਸਜ਼ਾ ਤੋਂ ਬਚਾਉਣ ਦਾ ਇੱਕੋ ਇੱਕ ਤਰੀਕਾ ਇਸਲਾਮਿਕ ਕਾਨੂੰਨ ਮੁਤਾਬਕ Blood Money ਹੀ ਰਹਿ ਗਿਆ। ਇਸ ਤਹਿਤ ਪੀੜਤ ਪਰਿਵਾਰ ਯਕਮੁਸ਼ਤ ਰਕਮ ਲੈ ਕੇ ਨਮੀਸ਼ਾ ਨੂੰ ਮਾਫੀ ਦੇ ਸਕਦਾ ਹੈ। ਸਜ਼ਾ ਮੁਲਤਵੀ ਹੋਣ ਨਾਲ ਇਸ ਦਿਸ਼ਾ 'ਚ ਗੱਲਬਾਤ ਲਈ ਹੋਰ ਸਮਾਂ ਮਿਲ ਗਿਆ ਹੈ। ਗ੍ਰੈਂਡ ਮੁਫਤੀ ਨੇ ਵੀ ਕੀਤੇ ਨਮੀਸ਼ਾ ਨੂੰ ਬਚਾਉਣ ਦੇ ਯਤਨ। ਨਿਊਜ਼ ਏਜੰਸੀ I A N S ਮੁਤਾਬਕ ਕੇਰਲ ਦੇ ਗ੍ਰੈਂਡ ਮੁਫਤੀ ਕੰਥਾਪੁਰਮ ਏਪੀ ਅਬੂ ਬਕਰ ਮੁਸਲਿਆਰ ਕਾਰਨ ਇਸ ਮਾਮਲੇ 'ਚ ਯਤਨ ਹੋਰ ਤੇਜ਼ ਹੋਏ ਹਨ। ਉਹਨਾਂ ਨੇ ਕਥਿਤ ਤੌਰ ਤੇ Yemen ਦੀ ਸ਼ੂਰਾ ਕੌਂਸਲ ਤੋਂ ਆਪਣੇ ਇੱਕ ਦੋਸਤ ਰਾਹੀਂ ਮਦਦ ਮੰਗੀ ਸੀ। ਪ੍ਰਿਆ ਦੇ ਪਤੀ ਟਾਮੀ ਥਾਮਸ ਨੇ ਖੁਸ਼ੀ ਪ੍ਰਗਟ ਕਰਦਿਆਂ ਕਿਹਾ ਕਿ ਅਸੀਂ ਸਾਰੇ ਖੁਸ਼ ਹਾਂ ਅਤੇ ਜਾਣਦੇ ਹਾਂ ਕਿ ਕਿ ਅਜੇ ਬਹੁਤ ਕੁਝ ਹੋਣਾ ਬਾਕੀ ਹੈ। ਬੇਹੋਸ਼ੀ ਦੇ ਇੰਜੈਕਸ਼ਨ ਨਾਲ ਹੋਈ ਸੀ ਮਹਿਦੀ ਦੀ ਮੌਤ। ਕੇਰਲ ਵਾਸੀ ਨਮੀਸ਼ਾ ਪੜ੍ਹਾਈ ਤੋਂ ਬਾਅਦ Yemen 'ਚ ਨੌਕਰੀ ਕਰਨ ਚਲੀ ਗਈ ਸੀ। ਉੱਥੇ ਉਸਨੇ ਯਮਨੀ ਨਾਗਰਿਕ ਤਲਬ ਅਬਦੁ ਮਹਿਦੀ ਨਾਲ ਮਿਲ ਕੇ ਕਲੀਨਿਕ ਸ਼ੁਰੂ ਕੀਤਾ ਸੀ। ਮਹਿਦੀ ਨਮੀਸ਼ਾ ਦਾ ਆਰਥਿਕ ਤੇ ਸਰੀਰਕ ਸ਼ੋਸ਼ਣ ਕਰਦਾ ਸੀ। ਪ੍ਰਿਆ ਦੇ ਪਾਸਪੋਰਟ ਤੇ ਹੋਰ ਦਸਤਾਵੇਜ਼ ਵੀ ਉਸਦੇ ਆਪਣੇ ਕਬਜ਼ੇ 'ਚ ਸਨ। ਬਾਅਦ 'ਚ ਨਮੀਸ਼ਾ ਨੇ ਆਪਣੇ ਪਤੀ ਤੇ ਬੱਚਿਆਂ ਨੂੰ ਭਾਰਤ ਭੇਜ ਦਿੱਤਾ ਸੀ। Yemen ਅਦਾਲਤ 'ਚ ਦਰਜ ਮਾਮਲੇ ਮੁਤਾਬਕ ਆਪਣਾ ਪਾਸਪੋਰਟ ਹਾਸਲ ਕਰਨ ਲਈ ਭਾਰਤੀ ਨਰਸ ਨੇ ਮਹਿਦੀ ਨੂੰ ਬੇਹੋਸ਼ੀ ਦਾ ਇੰਜੈਕਸ਼ਨ ਦਿੱਤਾ ਸੀ, ਪਰ ਇਸ ਕਾਰਨ ਉਸ ਦੀ ਮੌਤ ਹੋ ਗਈ ਸੀ। ਮ੍ਰਿਤਕ ਮਹਿਦੀ ਦਾ ਪਰਿਵਾਰ ਕੀ ਚਾਹੁੰਦਾ ਹੈ? ਉਧਰ ਦੂਜੇ ਪਾਸੇ ਮ੍ਰਿਤਕ ਮਹਿਦੀ ਦੇ ਭਰਾ ਨੇ ਅਬਦੇਲ ਫਤਿਹ ਹੈਦੀ ਨੇ ਬੀਬੀਸੀ ਨਾਲ ਗੱਲ ਕਰਦਿਆਂ ਕਿਹਾ ਹੈ ਕਿ ਨਮੀਸ਼ਾ ਤੇ ਮਹਿਦੀ ਵਿਚਕਾਰ ਰਿਸ਼ਤਾ ਕਿਸੇ ਵੀ ਹੋਰ ਆਮ ਰਿਸ਼ਤੇ ਵਾਂਗ ਸੀ। ਉਹਨਾਂ ਅੱਗੇ ਦੱਸਿਆ, ਉਹਨਾਂ ਨੇ ਇੱਕ ਦੂਜੇ ਨੂੰ ਜਾਣਿਆ, ਫਿਰ ਇੱਕ ਮੈਡੀਕਲ ਕਲੀਨਿਕ ਵਿੱਚ ਵਪਾਰਕ ਭਾਈਵਾਲੀ ਸ਼ੁਰੂ ਕੀਤੀ, ਫਿਰ ਤਿੰਨ ਜਾਂ ਚਾਰ ਸਾਲਾਂ ਲਈ ਵਿਆਹ ਕਰਵਾ ਲਿਆ। ਮਹਿਦੀ ਵੱਲੋਂ ਨਮੀਸ਼ਾ ਦਾ ਪਾਸਪੋਰਟ ਜ਼ਬਤ ਕਰਨ ਵਾਲੇ ਤੱਥ ਬਾਰੇ ਗੱਲ ਕਰਦਿਆਂ ਉਹਨਾਂ ਨੇ ਕਿਹਾ ਇਹ ਇੱਕ ਝੂਠਾ ਦਾਅਵਾ ਹੈ ਜਿਸ ਦਾ ਕੋਈ ਜ਼ਿਕਰ ਨਹੀਂ ਹੈ। ਦੋਸ਼ੀ ਨੇ ਖੁਦ ਇਸ ਦਾ ਜ਼ਿਕਰ ਨਹੀਂ ਕੀਤਾ ਅਤੇ ਇਹ ਦਾਅਵਾ ਨਹੀਂ ਕੀਤਾ ਕਿ ਉਸਨੇ ਉਸ ਦਾ ਪਾਸਪੋਰਟ ਰੋਕਿਆ ਸੀ ਜਾਂ ਉਸ ਦਾ ਸ਼ੋਸ਼ਣ ਕੀਤਾ ਸੀ, ਜਿਵੇਂ ਕਿ ਅਫਵਾਹ ਹੈ। ਸਾਨੂੰ ਅਫਸੋਸ ਹੈ ਕਿ ਭਾਰਤੀ ਮੀਡੀਆ ਵੱਲੋਂ ਸੱਚਾਈ ਨਾਲ ਛੇੜਛਾੜ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ, ਖਾਸ ਕਰਕੇ ਦੋਸ਼ੀ ਨੂੰ ਪੀੜਤ ਵਜੋਂ ਪੇਸ਼ ਕਰਕੇ ਅਪਰਾਧ ਨੂੰ ਜਾਇਜ਼ ਠਹਿਰਾਇਆ ਜਾ ਰਿਹਾ ਹੈ ਅਤੇ ਅਸੀਂ ਇਹ ਸਪਸ਼ਟ ਤੌਰ ਤੇ ਕਹਿੰਦੇ ਹਾਂ ਕਿ ਉਹਨਾਂ ਦਾ ਉਦੇਸ਼ ਜਨਤਕ ਰਾਏ ਨੂੰ ਪ੍ਰਭਾਵਿਤ ਕਰਨਾ ਹੈ। ਨਿਮਿਸ਼ਾ ਅਤੇ ਮਹਿਦੀ ਵਿਚਾਲੇ ਵਿਵਾਦ ਦੇ ਮਾਮਲੇ ਤੇ ਉਹਨਾਂ ਨੇ ਕਿਹਾ, ਮੈਂ ਕਹਿੰਦਾ ਹਾਂ ਕਿ ਕੋਈ ਵੀ ਵਿਵਾਦ, ਭਾਵੇਂ ਕੋਈ ਵੀ ਹੋਵੇ ਅਤੇ ਕਿੰਨਾ ਵੀ ਵੱਡਾ ਹੋਵੇ, ਕਤਲ ਨੂੰ ਕਦੇ ਵੀ ਜਾਇਜ਼ ਨਹੀਂ ਠਹਿਰਾ ਸਕਦਾ। ਲਾਸ਼ ਨੂੰ ਟੁਕੜੇ-ਟੁਕੜੇ ਕਰਨ, ਵਿਗਾੜਨ ਅਤੇ ਲੁਕਾਉਣ ਦੀ ਤਾਂ ਗੱਲ ਹੀ ਛੱਡ ਦਿਓ। ਅਸੀਂ ਜੋ ਮਹਿਸੂਸ ਕੀਤਾ ਉਸ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਉਹਨਾਂ ਅੱਗੇ ਕਿਹਾ, ਅਸੀਂ ਨਾ ਸਿਰਫ ਇਸ ਬੇਰਹਿਮ ਭਰੇ ਅਪਰਾਧ ਤੋਂ ਪੀੜਤ ਹਾਂ, ਸਗੋਂ ਇੱਕ ਭਿਆਨਕ ਅਤੇ ਘਿਨਾਉਣੇ ਪਰ ਸਪਸ਼ਟ ਅਪਰਾਧ ਮਾਮਲੇ ਵਿੱਚ ਲੰਬੀ, ਥਕਾ ਦੇਣ ਵਾਲੀ ਮੁਕੱਦਮੇਬਾਜ਼ੀ ਪ੍ਰਕਿਰਿਆ ਤੋਂ ਵੀ ਪੀੜਤ ਹਾਂ, ਜਿਸ ਨੂੰ ਇੱਕ ਮਹੀਨੇ ਦੇ ਅੰਦਰ-ਅੰਦਰ ਹੱਲ ਕਰ ਲਿਆ ਜਾਣਾ ਚਾਹੀਦਾ ਸੀ। ਇੰਨੇ ਸਾਲ ਨਹੀਂ ਲੱਗਣੇ ਚਾਹੀਦੇ ਸਨ। ਸੁਲ੍ਹਾ ਸਫਾਈ ਦੀਆਂ ਕੋਸ਼ਿਸ਼ਾਂ ਤੇ ਸਾਡਾ ਰੁਖ ਸਪਸ਼ਟ ਹੈ। ਅਸੀਂ ਰੱਬ ਦੇ ਕਾਨੂੰਨ ਕਿਸਾਸ, ਭਾਵ ਬਦਲਾ ਲੈਣ ਵਿੱਚ ਕਾਨੂੰਨ ਤੇ ਜ਼ੋਰ ਦਿੰਦੇ ਹਾਂ, ਹੋਰ ਕੁਝ ਨਹੀਂ।